ਧਿਆਨ ਕਰ ਲੈ ਉਹ ਗੁਣੀ ਲੋਕਾਂ ਸੱਚਿਆਂ ਬੰਦਿਆਂ ਦੀ, ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ, ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ।
ਮਾਨਸ ਜਨਮ ਬੰਦਿਆ ਤਾਰ ਕੇ ਭੁੱਲ ਗਿਆ ਗੁਰੂ ਨੂੰ ਆ ਕੇ ਸੰਸਾਰ ਤੇ। ਚੁਰਾਸੀ ਵਾਲੀ ਬਾਜੀ ਜਾਵੇ ਹਾਰ ਬੰਦਿਆ, ਹੋ ਜਾਵੇ ਹਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਮਾਨਸ ਜਨਮ ਬੜੇ ਮਹਿੰਗੇ ਮੁੱਲ ਦਾ, ਕੱਖਾਂ ਵਾਂਗ ਗਲੀਆਂ 'ਚ ਫਿਰੇ ਰੋਲਦਾ। ਮਾਨਸ ਜਨਮ ਬੜੇ ਮਹਿੰਗੇ ਮੁੱਲ ਦਾ, ਕੱਖਾਂ ਵਾਂਗ ਗਲੀਆਂ 'ਚ ਫਿਰੇ ਰੋਲਦਾ। ਚੱਕੀ ਫਿਰ ਹੰਕਾਰ ਵਾਲਾ ਭਾਰ ਬੰਦਿਆ, ਹੋ ਭਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਾਮ ਵਾਲਾ ਆਤਮਾ ਨੂੰ ਰੰਗ ਚਾੜ ਲੈ, ਕਾੜਨੀ ਦੇ ਦੁੱਧ ਵਾਂਗ ਇਹਨੂੰ ਕਾੜ ਲੈ। ਨਾਮ ਬਾਣੀ ਲਾਉਣਾ ਤੈਨੂੰ ਪਾਰ ਬੰਦਿਆ, ਹੋ ਤੈਨੂੰ ਪਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਕਾਹਤੋਂ ਫਿਰੇ ਦਿਲ ਲੋਕਾਂ ਦੇ ਦੁਖਾਵਦਾ, ਲੰਘ ਗਿਆ ਵੇਲਾ ਨਹੀਂ ਉਹ ਹੱਥ ਆਵੰਦਾ। ਝੱਲਣੀ ਤਾਂ ਪੈਣੀ ਫਿਟਕਾਰ ਬੰਦਿਆ, ਫਿਟਕਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਉਹ ਨਫ਼ਰਤ ਵਾਲੇ ਫਿਰੇ ਬੀਜ ਬੀਜਦਾ, ਮਾੜਿਆਂ ਕੰਮਾਂ ਨੂੰ ਸਦਾ ਰਵੇਂ ਰੀਝਦਾ। ਕੈਸੇ ਇਹ ਪਾਲ ਲੈ ਵਿਹਾਰ ਬੰਦਿਆ, ਤੂੰ ਵਿਹਾਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਇੱਕ ਦਿਨ ਤੈਥੋਂ ਨਹੀਂ ਉਹ ਜਾਣਾ ਭੱਜਿਆ, ਕਾਲ ਦਾ ਲਫੇੜਾ ਜਦੋਂ ਆਣ ਵੱਜਿਆ। ਛੱਡ ਜਾਣਾ ਸਾਰਾ ਕਾਰੋਬਾਰ ਬੰਦਿਆ, ਕਾਰੋਬਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਾਮ ਨੂੰ ਤੇ ਆ ਕੇ ਬਾਣੀ ਤਾਈਂ ਪੜ ਲੈ, ਸਤਿਗੁਰ ਸੱਚੇ ਦਾ ਤੂੰ ਲੜ ਫੜ ਲੈ। ਅੰਮ੍ਰਿਤ ਬਾਟਾ ਹੈ ਤਿਆਰ ਬੰਦਿਆ, ਹੈ ਤਿਆਰ ਬੰਦਿਆ। ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਸੱਚ ਵਾਲੀ ਕਿਰਤ ਕਮਾਈ ਕਰੀਏ, ਪੰਜਾਂ ਪਵਕਾਰਾਂ ਕੋਲੋਂ ਸਦਾ ਡਰੀਏ। ਕਰ ਦੇਣਾ ਇਹਨਾਂ ਨੇ ਖਵਾਰ ਬੰਦਿਆ, ਹੈ ਖਵਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਹੈ ਬੜਾ ਜਵਾਨੀ ਨੇ ਖੁਰਨਾ, ਹੱਥ ਚ ਡੰਗੋਰੀ ਫੜ ਪੈਣਾ ਤੁਰਨਾ, ਲੈਣੀ ਨਹੀਂ ਕਿਸੇ ਤੇਰੀ ਸਾਰ ਬੰਦਿਆ, ਤੇਰੀ ਸਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਆਪਣੇ ਹੱਕਾਂ ਲਈ ਸਿੱਖ ਲੜਨਾ, ਸੱਚ ਵਾਲੇ ਪੱਲੜੇ 'ਚ ਸਦਾ ਖੜਨਾ, ਪੂਰੇ ਕਰ ਕੌਰੇ ਇਕਰਾਰ ਬੰਦਿਆ, ਇਕਰਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਪੁੰਨ ਦਾਨ ਸਦਾ ਤਾਰਦਾ ਮਨੁੱਖ ਨੂੰ, ਘੱਟ ਦੇਵ ਦੁੱਖ ਝੋਲੀ ਪਾਵੇ ਸੁੱਖ ਨੂੰ, ਉੱਚਾ ਚੁੱਕ ਆਪਣਾ ਮਿਆਰ ਬੰਦਿਆ, ਤੂੰ ਮਿਆਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਨਿੰਦਰ ਬਰਾੜਾ ਕਾਤੋਂ ਲਾਈ ਦੇ ਰਿਹਾ, ਪੁੰਜ ਗਿਆ ਮੌਕਾ ਆਉਣਾ ਨਹੀਂ ਫੇਰਿਆ, ਮੱਥਾ ਟੇਕ ਗੁਰੂ ਦੇ ਦਵਾਰ ਬੰਦਿਆ, ਜੀ ਦਵਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ, ਨੇਕੀਆਂ ਦਾ ਕਰ ਲੈ ਵਪਾਰ ਬੰਦਿਆ, ਬਦੀਆਂ ਤੋਂ ਕਰ ਛੁਟਕਾਰ ਬੰਦਿਆ।
ਸਮੁੱਚੇ ਪੜਾਅ ਵੱਲੋਂ ਦੋ ਸੌ ਰੁਪਈਆ ਜਥੇ ਨੂੰ ਮਾਣ ਆਇਆ। ਹੋਰ ਵੀ ਵੀਰਾਂ ਵੱਲੋਂ ਜਥੇ ਨੂੰ ਬਹੁਤ ਮਾਣ ਸਨਮਾਨ ਆਇਆ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰੇ, ਸਾਰੇ ਨਗਰ ਉੱਤੇ ਵਾਹਿਗੁਰੂ ਮਿਹਰਾਂ ਭਰੇ ਹੱਥ ਰੱਖਣ। ਸੋ ਇਹਦੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾਂ, ਬੁਲਾਈਏ ਫਤਿਹ। ਵਾਹਿਗੁਰੂ ਜੀ।